ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ 'ਚ ਤੇ ਨਾਲੇ ਸਾਰਿਆਂ ਨੂੰ ਮੁਬਾਰਕਾਂ ਜੀ ਨਵੇਂ ਸਾਲ ਦੀਆਂ।
ਵਧੀਆ, ਹਾਂਜੀ ਮੁਬਾਰਕਾਂ ਜੀ।
ਮੁਬਾਰਕਾਂ ਸਾਰਿਆਂ ਨੂੰ। ਤੇ ਉਧਰ ਗੱਡੀ ਦਾ ਹਾਂ ਹਾਲਾਤ ਚੈੱਕ ਕਰੋ ਗੱਡੀ ਦੇ, ਗੰਦੀ ਵਾਹ ਹੋਈ ਪਈ ਆ।
ਹਾਲਾਤ
ਕਿੱਥੇ ਜਾਣਾ ਹੁਣ?
ਕੰਮ ਕਰਕੇ ਆਉਣੇ ਆ।
ਚੱਲਦੇ ਰੋਗੇ। ਚਾਹ ਤਾਂ ਪੀ ਲਈ, ਚਾਹ ਬਣਵਾਈਏ ਤੇਰੇ ਲਈ।
ਮੈਂ ਤਾਂ ਘਰੇ ਵੀ ਨਹੀਂ ਪੀ ਤੇ ਬਣਾ ਲਾ, ਤੁਹਾਡੇ ਹੀ ਚੱਲਦੀ ਹੈ ਚਾਹ
ਬਣਾਈ ਹਾਂ ਵੀ, ਬਣ ਗਈ ਚਾਹ। ਚੱਲ ਪੀ ਕੇ ਚੱਲਦੇ ਹੁਣ। ਸਵੇਰੇ ਸਵੇਰੇ ਜਸਮਨ ਨੂੰ ਪਿਲਾਉਣ ਲੱਗੇ ਆ ਚਾਹ।
ਤੂੰ ਆ ਗਈ ਤੋਣੀ ਹੈ।
ਹੈਂ? ਨਾ ਨਾ, ਪੈਸੇ ਤਾਂ ਨਹੀਂ। ਚਲੋ ਠੀਕ ਹੈ ਜੀ। ਆ ਸਾਲ ਤੇ ਚਾਹ ਪੀ ਰਹੇ ਨੇ ਜਸਮਨ ਸਿੰਘ ਜੀ। ਅੱਜ ਪਹਿਲੀ ਮੁਲਾਕਾਤ ਜਸਮਨ ਉਹਨਾਂ ਨਾਲ ਹੋਈ ਹੈ ਨਵੇਂ ਸਾਲ ਵਾਲੇ ਦਿਨ।
ਨਵੇਂ ਸਾਲ ਦੀ, ਹਾਂਜੀ। ਛੁੱਟੀ ਕਾਲਜ ਦਾ ਤੂੰ ਜਾਂਦਾ ਨਹੀਂ, ਕਾਲਜ ਤਾਂ ਹੀ ਜਾਂਦਾ ਨਹੀਂ, ਢੀਠ ਆ।
ਹੈਂ?
ਸਵੇਰੇ ਸਵੇਰੇ ਅਰਜੀ ਜੀ ਲੈ ਕੇ ਭੇਜ ਦਿੰਦਾ ਵਾ। ਬਹੁਤ ਨਹੀਂ ਕੈਜੂਅਲ ਵੀ ਜੀ ਆ।
ਅਰਜੀ ਕੀ ਲਿਖੀ ਸੀ ਅੰਗਰੇਜ਼ੀ ਚ ਬੋਲ ਕੇ ਦੱਸ ਮਾੜਾ।
ਕੀ ਲਿਖਿਆ ਜੀ, ਮੈਂ ਤਾਂ ਆਪ ਨਹੀਂ ਯਾਦ।
ਰਿਸਪੈਕਟਡ
ਹਾਂ sir, respected sir, I am not feeling well, so please give me a one day holiday. Yes, Arshdeep Singh from Arshdeep Singh from Arshdeep.
rose ਰੋਜ਼ ਰੋਜ਼ ਹੀ ਐ ਪਾ ਦਿੰਦੇ ਆ ਜੀ। ਮਾਸਟਰ ਸਾਡਾ ਬਹੁਤ ਦਿਆਲੂ ਹੈਗਾ, ਕਹਿੰਦਾ ਚੱਲ ਕੋਈ ਨਹੀਂ ਪੁੱਤ, ਆਰਾਮ ਕਰ ਤੂੰ, ਫੇਰ ਆ ਜੀ।
ਓਏ ਮਾਸਟਰ ਦੇ ਜਨਮ ਦਿਨ ਤੇ ਇਹਨੂੰ ਗਿਫਟ ਦਿੱਤਾ ਦੇਸੀ ਘਿਓ ਦਾ ਡੱਬਾ ਜੀ।
ਹਾਂ।
ਮਾਸਟਰ ਦਾ ਜਨਮ ਦਿਨ ਸੀ, 600 ਦਾ ਨੋਵੈਲਟੀ ਵਾਲਿਆਂ ਦਾ। ਮਾਸਟਰ ਖੋਸੀ ਵਾਲਾ ਇਹ ਤੋਂ ਅੱਖਾਂ ਦੇ ਗੱਡੇ ਵੀ ਆ ਹਲੇ।
ਹੂੰ। ਹੋਈ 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 ਨਾ ਨਾਤਾ ਤਾਂ ਨਹੀਂ ਬਣਾਉਣੀ ਆ।
ਨਾਤਾ ਨਹੀਂ।
ਨਾ ਕਿੱਥੇ ਨਾਤਾ। ਮੈਂ ਦੀਦੀ ਨੂੰ ਮੈਂ ਕੀਤਾ ਸੀ, ਮੈਂ ਕਿਹਾ ਮੈਂ ਨਵੇਂ ਸਾਲ ਵਾਲੇ ਦਿਨ ਨਹਾਤਾ ਨਹੀਂ, ਹੁਣ ਮੈਂ ਸਾਰਾ ਸਾਲ ਨਹੀਂ ਨਹਾਉਣਾ।
ਹੂੰ।
ਐ ਥੋੜੀ ਹੁੰਦਾ ਯਾਰ ਨਾ ਵੀ ਅੱਜ ਜਸਮਨ ਕੇ ਘਰੇ ਆ ਗਏ ਸੀਗੇ ਹੁਣ ਚੋਬਰ ਸਫਾਈ ਕਰਨ।
ਐਵੇਂ ਤਾਂ
ਕਹਿੰਦੇ ਅੱਜ ਕੰਮ ਕਰ ਲਈ ਨਵੇਂ ਸਾਲ ਵਾਲੇ ਦਿਨ, ਕੋਈ ਸਾਰੀ ਉਮਰ ਕੰਮ ਹੀ ਕਰਾਂਗੇ, ਮਿਹਨਤ ਕਰਾਂਗੇ।
ਕੰਮ ਹੀ ਕਰਾਂਗੇ। ਸਹੀ ਸਹੀ ਗੱਲ ਆ। ਆ ਜਾ ਘਰ ਲੱਗੇ ਹੋਏ
ਆਈ ਕੂਲਰ ਇਹਨਾਂ ਨੇ ਦਾਨ ਕਰਨਾ ਜੇ ਕੋਈ ਬਜ਼ੁਰਗ ਹੋਇਆ, ਸੀਰੀਅਸ ਸੀਰੀਅਸ ਇਸੂ, ਜੇ ਕੋਈ ਬਜ਼ੁਰਗ ਹੋਇਆ ਨਾ ਬਜ਼ੁਰਗ ਲਈ, ਜੇ ਕੋਈ ਲੋੜਵੰਦ ਬਜ਼ੁਰਗ ਹੈ ਤਾਂ ਦੱਸਿਓ, ਚੱਲਦਾ ਪੂਰਾ ਵਧੀਆ।
ਸੀਰੀਅਸ, ਪਰ ਕੱਲੇ ਬਜ਼ੁਰਗ ਲਈ। ਫੁੱਲ ਨਵੀਂ ਕੰਡੀਸ਼ਨ ਆ ਜੀ, ਪੇਂਟ ਹੋਇਆ ਹੋਇਆ।
ਹਾਂ, ਪੇਂਟ ਹੋਇਆ ਹੋਇਆ ਤੇ ਇਹਨੇ ਦਾਨ ਤੇ ਦੱਸਿਓ ਜੇ ਕੀ ਹੈਗਾ ਫਿਰ ਕਰ ਦਿਓ ਕਮੈਂਟ, ਦੇ ਦਾਂਗੇ ਆਪਾਂ। ਸਟੈਂਡ ਵੀ ਨਾਲ ਹੀ,
ਆਪਣਾ ਸਾਰਾ ਕੋਈ ਦੋ ਸਟੈਂਡ
ਸਾਰਾ ਕੁਝ ਹੀ ਨਾਲ ਆਈ। ਤੇ ਅੱਜ ਕੰਮ ਕਿੱਥੇ ਜਾਣਾ? ਜਗਰਾਉਂ।
ਜਗਰਾਉਂ।
ਜਗਰਾਉਂ ਜਾਣਾ, ਥੋੜਾ ਕੰਮ ਹੈਗਾ ਉੱਥੇ, ਕੰਮ ਕਰਕੇ ਫਿਰ ਤੁਹਾਨੂੰ ਇੱਕ ਸਰਪ੍ਰਾਈਜ਼ ਹੀ ਦੇਣਾ ਸਿੱਧਾ ਠਾ।
ਕੰਮ ਨਹੀਂ ਦੱਸਣਾ ਪਰ ਹਾਂ ਕੋਈ ਚੀਜ਼ ਨਵੀਂ ਲਿਆਉਣ ਲੱਗੇ ਆ। ਨਾ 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 ਨਹੀਂ,
ਨਾ ਨਾ ਨਹੀਂ ਲੈਣਾ, ਸਿੱਧਾ ਠਾ।
ਕੰਡਾ ਹੀ ਕੱਢਣਾ।
ਜੱਸੂ ਆਪਣੇ ਜੱਦੀ ਪੁਸਤੀ ਸਾਈਕਲ ਦਿਖਾਉਣ ਲੱਗਿਆ। ਆਹ ਉਹਦੇ ਖੜੇ ਤਿੰਨ।
ਸਾਈਕਲ ਦਾ ਬਹੁਤ ਖੜਿਆ ਜੀ, ਪਰ ਚਲਾਉਂਦੇ ਨਹੀਂਗੇ, ਕੀ ਕਰੀਏ। ਇੱਕ ਸਕੂਟਰ ਸਾਈਡ ਤੇ ਲਾਇਆ ਖੜਾ ਜੀ, ਦੇਖੋ ਜੀ।
ਆ ਇਹਦੇ ਡੈਡੀ ਦਾ ਹੀ ਆ, ਜੱਸੂ ਦਾ ਆ, ਇਹਦੇ ਦਾਦੇ ਦਾ।
ਸਾਡੇ ਦਾਦੇ।
ਇਹਦੇ ਚਾਚੇ ਦੇ ਡੈਡੀ ਕੋਲ ਇੱਕ ਹੀ ਹੁੰਦਾ ਹੀ ਆਹ ਵਾਲਾ, ਉਹ ਸੱਚ ਉਹ ਵਾਲਾ ਆ ਇਹਦੇ ਦਾਦੇ ਦਾ।
ਹੁਣ ਆਪਾਂ ਇਹ ਸਾਰੇ ਵੇਚ ਦੇਣੇ ਆ ਜੀ, ਪੈਸੇ ਵੱਟਾਂਗੇ।
ਹਾਂ, ਇਹਨਾਂ ਨੇ ਆਦੀ
ਬਲੀ ਬਲੀ ਜਾਂਦੇ, ਆਪਾਂ ਚਲਾਉਣਾ ਤਾਂ ਨਹੀਂ, ਆਪਣੇ ਕੋਲ ਮੋਟਰਸਾਈਕਲ ਆ ਜੀ।
ਇਹਦੇ ਕੋਲ ਬੋਲਟ ਆਈ ਮੁੰਡੇ ਕੋਲ। ਆ ਇਹਦਾ ਸਕੂਟਰ, ਆਹ ਸਕੂਟਰ ਤੇ ਜੱਸੂ ਯਾਦਾਂ ਦੱਸੇਗਾ ਕੁਛ ਮਾੜੀਆਂ।
ਇਹਦਾ ਸਕੂਟਰ ਦਾ ਕਿਆ ਹੀ ਬਿਆਨ ਕਰੀਏ ਜੀ, ਸਾਥ ਨਹੀਂ ਛੱਡਿਆ ਕਦੇ ਵਿਚਾਰੇ ਨੇ। ਇਹ ਵਿਚਾਰਾ ਹੁਣ ਜੀ ਖੜਾ ਵਾ ਤੋਤਾ ਹੋਇਆ, ਇਹਦਾ ਕੰਮ ਦੇਖਦੇ ਆ, ਕਰਾਉਂਦੇ ਆ, ਪੈਸੇ ਘੱਟ ਆ ਜੀ, ਗਰੀਬ ਬੰਦੇ ਆ।
ਆਹ ਸਕੂਟਰ ਆਈ, ਇਹ ਸਾਈਡ ਤੇ ਲਾਇਆ ਖੜਾ ਹੁਣ ਇਹਦਾ। ਤੁਹਾਡੇ ਆ ਜਗਰੀ ਦਾ ਘਰ ਘਰ ਜੰਮਣ।
ਕਿਉਂ ਵੀ?
ਉਹ ਫਿਲਟਰ ਪਾਟਿਆ ਹੋਇਆ, ਨਹੀਂ ਤਾਂ ਬਾਈ।
ਮੈਂ ਕਹਿੰਦਾ ਕਰ ਦਿੰਦੇ ਆ, ਲੈ ਕੇ ਚੱਲੀਏ ਇਹਨੂੰ? ਤੂੰ ਲੱਤ ਲਾ ਕੇ ਲੈ ਚੱਲਦੇ ਆ ਭਜਨੇ ਦੇ।
ਪਹਿਲਾਂ ਪੁੱਛਿਆ ਹੀ ਫੇਰ ਦੇਖ ਲਓ।
ਜੀ ਅੱਜ ਮਿੱਠੂ ਭਰਾ ਕੋਲ ਕਟਿੰਗ ਕਰਾਉਣ ਆਏ ਆਂਗੇ ਵਾਲਾਂ ਦੀ। ਬੜੇ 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 ਹੋ ਗਏ ਵਾਲ।
ਕਟਾਉਣੇ ਤਾਂ ਹੈ ਨਹੀਂ ਗਏ।
ਮੈਂ ਸੈਟਿੰਗ ਜੀ ਕਰਾ ਲਈਏ।
ਸਾਲ 'ਚ ਦੋ ਵਾਰੀ ਕਟਾਉਣਾ ਤੂੰ ਹੈਂ?
ਉਹ ਫਿਰ ਰੱਖਣੇ ਉਸ ਹਿਸਾਬ ਨਾਲ ਰੱਖੇ ਹੋਏ ਨੇ। ਜੈਂਗੋ ਬਣਾ ਦੀ ਮਿੱਠੂ ਅੱਜ ਪੂਰਾ।
ਐਨ ਕੰਮ ਘੈਂਟ ਕਰ ਦਾਂਗੇ ਬਾਬਾ।
ਕਰ ਦੇਗਾ ਬਾਬਾ?
ਪਰ ਸਾਲ 'ਚ ਦੋ ਵਾਰੀ ਨਾ ਵਾਲ ਕਟਾਇਆ ਕਰ ਤੂੰ।
ਵੱਧ ਘਟਾ।
ਵਾਲ ਪਹਿਲਾਂ ਕਟਾਇਆ ਕਰ ਤੂੰ ਟਾਈਮ ਨਾਲ।
ਠੀਕ, ਕਿੰਨੇ ਹਫ਼ਤਿਆਂ ਬਾਅਦ ਕਟਾਇਆ ਕਰਾਂ?
ਮੇਰੇ ਕੋਲ 10 ਦਿਨਾਂ ਬਾਅਦ ਆਇਆ ਕਰ ਤੂੰ ਤਾਂ ਸਾਲ 'ਚ ਦੋ ਵਾਰੀ।
ਤੇਰੇ ਤਾਂ ਸਾਲਾ ਪੈਸੇ ਬਣਦੇ ਨੇ ਤਾਂ ਕਹਿੰਦਾ।
ਉਹ ਮੈਂ ਸਾਲ 'ਚ ਦੋ ਵਾਰੀ ਆਉਣਾ।
ਮਿੱਠੂ ਨਾਲ ਸੰਪਰਕ ਕਰੋ ਜੀ, ਬਹੁਤ ਘੈਂਟ ਵਾਲ ਕੱਟਦਾ ਏ। ਕਿਉਂ ਮਿੱਠੂ? ਕਈ ਵਾਰ ਟੱਕ ਵੀ ਲਾ ਜਾਂਦਾ ਹੁੰਦਾ ਕਿਸੇ ਚ।
ਘਰ ਕੋਈ ਲੱਗਦਾ ਆ ਬਾਤ।
ਚਲੋ ਠੀਕ ਹੈ ਜੀ।
ਓਏ,
ਸਕੈਨਰ ਪਾ ਦਈਏ ਮਿੱਠੂ, ਪੈਸੇ ਵੀ ਪੈਣਗੇ।
ਇਹ ਤਾਂ ਪਹਿਲਾਂ ਵੀ ਲੈਣਾ ਵਾਲਾ 1500 ਰੁਪਈਆ।
ਥੱਪੜ ਨਾ ਖਾ ਲਈ।
ਓਏ, ਆਹ ਮੁੱਕਰਨਾ ਨਹੀਂ ਹੈਗਾ।
ਬੜੀ ਗੱਲ ਲੱਗਾ ਹੀ ਮੁੰਡਾ ਅੱਜ।
ਕਰਾ ਦੇ ਡੈਡੀ ਤੋਂ।
ਕੋਈ ਨਹੀਂ, ਕਰਾ ਦਿੰਦੇ ਆ ਬਾਈ। ਲਓ ਜੀ, ਕਟਿੰਗ ਆਪਾਂ ਕਰਾ ਲਈ ਤੇ ਜਾਮਣਾ ਮਟਰੇ ਉਹ ਚੈੱਕ ਕਟਿੰਗ ਕਿੱਦਾਂ ਲੱਗੀ ਤੁਹਾਨੂੰ? ਭਾਰੀ ਦਾੜੀ ਰੱਖ ਲਈ ਹੁਣ ਦੁਬਾਰ ਤੋਂ ਫੇਰ। ਲੋ ਜੀ, ਅੱਜ ਪਹਿਲੀ ਵਾਰ ਚੱਲੇ ਆ ਬੱਸ ਪਾਸ ਬਣਾਉਣ। ਕਿਉਂ ਕਾਕੇ? ਕਾਕੇ, ਤੁਹਾਡਾ ਕੋਈ ਵਿਚਾਰ ਹੋਵੇ, ਬੱਸ ਪਾਸ ਬਣਾਉਣ ਚੱਲੇ ਆ। ਆਹ ਵੀ ਮੁੰਡੇ ਨਾਲ ਹੀ ਨਹੀਂ ਬੱਸ ਪਾਸ ਬਣਾਉਣ ਚੱਲੇ ਆ। ਉਹ ਮੇਰੇ ਬੈਗ ਚੋਂ ਕੱਢ ਲਿਆ।
ਲੈ ਜੀ
ਕਾਕੇ, ਖੁਸ਼ੀ ਕਿੰਨੀ ਗਾਈ, ਬੱਸ ਪਾਸ ਬਣਾਉਣ ਚੱਲੇ ਆ।
ਚੋਰੀ ਦਾ ਪੈਨ।
ਕਾਕੇ, ਤੇਰਾ ਬਲੌਗ ਪਾਣਾ ਨੇ।
ਦੂਜੀ ਵਾਰ ਚੱਲੇ ਜੀ ਮੁੰਡਾ ਬੱਸ ਪਾਸ ਬਣਾਉਣ।
ਇਹ ਇਹ ਲਾਹਾ ਲੈਂਦੇ ਨੇਗੇ।
ਪਾਣੀ ਵਾਲੀ ਐਨੇ ਨਹੀਂ।
ਇਹ ਇੱਕ ਦਿਨ ਚ ਪੰਜ ਵਾਰੀ ਬੱਸ ਸਟੈਂਡ ਤੋਂ ਗਿੱਲਾਂ ਵਾਲੀ ਨਹਿਰ, ਗਿੱਲਾਂ ਵਾਲੀ ਨਹਿਰ।
ਇਹਦਾ ਪਤਾ ਨਹੀਂ, ਉਹ ਆਪਣਾ ਜੂਸ ਪੀਣ ਵੀ ਭੀੜ ਜਾਂਦੇ ਨੇ, ਉਦੋਂ ਬਾਅਦ ਫੇਰ ਜਾਂਦੇ ਨੇ ਉਧਰ, ਫੇਰ ਲੁਧਿਆਣੇ ਆਉਂਦੇ ਨੇ ਜੂਸ ਪੀ ਕੇ। ਤੇ ਦੇਖ ਲਓ ਜੀ ਮੁੰਡਾ ਕਿੰਨਾ ਪੜਦਾ, ਬੈਗ ਪਾਇਆ, ਪਾਣੀ ਦੀ ਬੋਤਲ ਵੀ ਰੱਖੀ ਆ, ਪਰ ਕਲਾਸ ਇੱਕ ਦਿਨ ਨਹੀਂ ਲਾਈ ਜੱਦਾ ਲੱਗਿਆ।
ਇੱਥੇ ਨਾ ਭਰਨਾ।
ਕਿਉਂਕਿ ਲਾਈਏ ਨੇ ਕਲਾਸ ਇੱਕ ਵਾਰੀ।
ਕਿਵੇਂ ਆ ਬਾਈ?
ਕੀ ਹਾਲ ਆ ਬਾਈ?
ਪੰਜਾਬੀ ਚ ਭਰਦੇ। ਵਧੀਆ, happy new year. Happy new year ਸਾਲੇ, ਅੱਜ ਤਾਂ ਦੂਜੇ ਦਿਨ।
Happy new year bro.
ਬਸ ਫਿਰ ਆ ਮਿਲਦੇ ਵੀ ਆ ਅੱਜ ਬਾਈ।
ਲੋ ਜੀ ਇੱਧਰ
ਵਾਲੀਬਾਲ ਵਗੈਰਾ ਹੈਗੀ ਆ ਯਾਰ?
ਖੇਡਦੇ ਆ ਅੱਜ, ਬਣਾ ਲਿਓ ਵਾਲੀਬਾਲ। ਹਾਂ, ਸਰਦਾਰ ਜੀ ਕਹਿੰਦੇ ਵਾਲੀਬਾਲ ਖੇਡਣੀ ਆ।
ਪਾਣੀ ਦਾ ਖੜਾ। ਹੋਰ
ਠੀਕ ਕਹਿੰਦਾ ਫਿਰ ਉਹ ਪੁੱਛ ਗਈਆਂ ਆ।
ਇੱਥੇ ਕਿਹਦਾ ਨਾਂ ਭਰਿਆ? ਹੈਗੀ।
ਜੀ ਬੱਸ ਪਾਸ ਬਣਾ ਲਿਆ, ਹੁਣ ਚੱਲੇ ਆ ਬੱਸ ਅੱਡੇ। ਕਿਉਂ ਇਹ ਅੱਗੇ ਬੱਤੀਆਂ ਦੇ ਬੱਸ ਬੈਠਾ। ਕਿਉਂ ਕਾਕੇ? ਮੁੰਡਾ ਦੇਖੋ ਜੀ, ਇਹਦੀ ਗੱਲ ਨਹੀਂ ਹੈਗੀ ਪਰ ਕਿਸੇ ਨਾਲ ਕਰਾ ਹੋ ਜਾਵੇ। ਕਹਿ ਕਾਕੇ ਨੂੰ ਗੱਲ ਕਰੋ ਮੇਰੇ ਨਾਲ ਕੋਈ ਗੱਲ ਕਰਾ ਦਿਓ ਜੀ, ਮੁੰਡੇ ਦੀ ਹੈ ਨਹੀਂ ਇਹਦੀ।
ਕਰਾ ਲਓ, ਕਰਾ ਲਓ।
ਤੇ ਜਾਂਦੇ ਆ ਬੱਸ ਬੱਤੀਆਂ ਤੇ ਜਾਵਾਂਗੇ, ਉੱਥੋਂ ਬੱਸ ਫੜਾਂਗੇ, ਨਹੀਂ ਮਿਲਦੀ ਨਹੀਂ ਬੱਸ।
ਹੁਣ ਘਰੋਂ ਪੈਸੇ ਲੈ ਲਿਆ ਕਰਨੇ ਆ, ਟੋਪੀ ਚਾੜਿਆ ਕਰਾਂਗੇ ਘਰੇ। ਹੁਣ ਬੱਸ ਪਾਸ ਬਣਾ ਲਿਆ। ਹੁਣ ਬੱਸ ਅੱਡੇ ਪਹੁੰਚ ਗਏ ਸੀਗੇ। ਹਾਂ, ਬੱਸ ਅੱਡਾ ਇੱਧਰ। ਤੇ ਹੁਣ ਚੱਲੇ ਆਂਗੇ ਫਾਰਮ ਜਮ੍ਹਾਂ ਕਰਾਉਣ। ਇੱਧਰ ਨਾਲ ਹੀ ਸੜਕ ਜਾਂਦੀ ਆ, ਉੱਥੇ ਚੱਲੇ ਆ ਫਾਰਮ।
ਠੀਕ ਆ, ਠੀਕ ਆ, ਠੀਕ ਆ, ਠੀਕ।
ਇੱਧਰ ਲੱਗਿਆ, ਉਹਦੀ ਸਹੇਲੀ ਨਾਲ ਲੱਗਿਆ। ਹੁਣ ਕੀ ਦੱਸੀਏ ਹੁਣ ਲੋਕਾਂ ਨੂੰ, ਯਾਰ ਤੀਵੀਆਂ ਪਿੱਛੇ ਲੱਗੇ ਨੇ।
ਓਕੇ ਓਕੇ, ਠੀਕ ਆ, ਸਹੀ ਆ, ਸਹੀ।
ਸਹੀ ਆ। ਹਾਂ, ਸਹੀ ਆ।
ਹੂੰ।
ਪਾਸ ਫੜਾ ਮੈਡਮ ਨੇ ਮੋੜ ਤੇ। ਕੀ ਕਹਿੰਦੀ ਮੈਡਮ?
ਹਾਂ, ਕਹਿੰਦੀ ਸੋਮਵਾਰ ਨੂੰ ਆਇਓ।
ਕਹਿੰਦੀ ਸੋਮਵਾਰ ਨੂੰ ਆਇਓ ਮੈਡਮ ਕਹਿੰਦੇ। ਤੇ ਹੁਣ ਚੱਲੇ ਆ ਫੇਰ ਦੁਬਾਰਾ ਕਾਲਜ, ਰੋਟੀ ਰੂਟੀ ਖਾਂਦੇ ਆ ਜਾ ਕੇ, ਤੇ ਉਸ ਤੋਂ ਬਾਅਦ ਨਿਕਲਦੇ ਆ ਪਿੰਡ ਨੂੰ, ਰਵਾਨਾ ਹੁੰਨੇ ਆ ਹਨਾ।
ਲੈ ਸਹੀ ਬਾਤ ਆ।
ਉਸ ਤੋਂ ਬਾਅਦ ਪਿੰਡ ਨੂੰ ਰਵਾਨਾ ਹੁੰਨੇ ਆ ਜੀ। ਕਰੋ ਚੈੱਕ ਬੱਸ ਸਟੈਂਡ ਵਾਲਾ ਮਾਹੌਲ। ਜੈਂਗੋ ਜੈਂਗੋ ਕਾਵਾਂ, ਆਟੋ ਹੀ ਆਟੋ ਫਿਰਦਾ ਪੂਰਾ। ਇੰਨੇ ਤਾਂ ਬੰਦੇ ਨਹੀਂ ਹੈਗੇ ਜਿੰਨੇ ਆਟੋ ਨੇ ਉਰੇ, ਹਨਾ, ਆਟੋ ਨੇ। ਤੇ ਹੁਣ ਰੋਟੀ ਰਾਟੀ ਲੈਟਦੇ ਆ ਜਾ ਕੇ ਕਾਲਜ ਜਾ ਕੇ। ਪੀ ਆ ਇਹਦਾ ਤਾਂ ਫ੍ਰੀ ਆ, ਇਹਦਾ ਚੱਲਦਾ ਹਲੇ ਪਾਸ।
ਹਾਂ, ਚੱਲੂ 5 7।
ਮੈਂ ਹਲੇ ਬਣਾਉਣਾ 7 ਤੱਕ ਨਹੀਂ ਮੈਡਮ, 7 ਤੱਕ ਚੱਲਣਾ ਇਹਦਾ। ਓਕੇ ਜੀ। ਮਾਰਕੀਟ ਆਇਆ ਜੀ, ਮਾਰਕੀਟ ਘੁੰਮਣੇ ਦੀ। ਕਿਹੜੀ ਮਾਰਕੀਟ ਹੈ ਇਹ?
ਟੈਕਸ ਮਾਰ।
ਸਾਲ ਸਾਲ ਕਿਹੜੀ ਨਹੀਂ ਹੈਗੀ ਇਹ। ਇਹ ਹੁਣ ਸਾਨੂੰ ਪਤਾ ਨਹੀਂ ਮਾਰਕੀਟ ਕਿਹੜੀ ਆ, ਪਰ ਹੈ ਘੈਂਟ ਆ ਪੂਰੀ। ਇੱਧਰ ਉਹ ਖੜੀ ਥਾਰ ਰੌਕਸ ਖੜੀ ਆ ਯੈਲੋ ਕਲਰ ਦੀ।
ਅੱਛਾ ਅੱਛਾ, ਦੀ ਆ।
ਹਾਂ, ਤੂੰ ਗੱਡੀ ਕਿਹਦੇ ਖੜਾ ਗਿਆ ਉਰੇ ਆਪਣੇ ਵਾਲੀ ਹੈ?
ਹੋਰ ਅੜੀ ਦਾ ਮੈਂ ਫਿਰ ਲਾਇਆ ਜਾ ਕੇ।
ਚਲੋ ਕੋਈ ਕਈ ਗੱਡੀ ਖੜਾ ਗਿਆ ਮੁੰਡਾ ਆਪਣੇ ਵਾਲੀ ਉਰੇ। ਤੇ ਇੱਧਰ ਗੋਲ ਗੋਲ ਸੰਤਰੇ, ਤਰਬੂਜ ਕਿੱਡਾ।
ਇੱਧਰ ਆ ਗਿਆ ਉਹ ਤਾਂ।
ਅੰਕਲ, ਉਰੇ ਦਰਜੀ ਦੀ ਦੁਕਾਨ ਹੈਗੀ ਨੇੜੇ, ਦਰਜੀ ਦੀ, ਕੱਪੜੇ ਸਿਲਾਉਣ ਵਾਲੇ। ਆਓ ਦੇ ਓਏ, ਉਹ ਮੰਦਰ ਕੋਲ ਦੁਕਾਨ ਮਿਲ ਗਈ। ਮੁੰਡੇ ਨੇ ਕੋਟ ਪਾੜ ਲਿਆ ਨਵਾਂ ਆਪਦਾ, ਸਿਉਣ ਮਰਾਉਣੀ ਆ ਉਹਦੇ। ਵਾਟਰ ਚੱਕੀ ਫਿਰਦਾ, ਵਾਟਰ। ਦਰਜੀ ਦੇ ਕਿੱਥੇ ਆ, ਦੇਖ ਮਾੜਾ ਜਿਹਾ।
अगर मैंने मेरे से एक नंबर बड़ा चल गया तो मुझे कोई प्रॉब्लम नहीं है आप।
ਕਿੱਥੇ ਆ? ਉਹ ਮੰਦਰ ਹੈ ਤਾਂ ਉਰੇ ਪੁੱਛ। ਆ ਦੇ, ਆ ਦੇ, ਆ ਦੇ। ਲੋਈ ਮਿਲ ਗਈ।
ਸਿਉਣੇ ਕੋਟ? ਹਾਂਜੀ, ਕੋਟ ਸਿਉਣੇ ਆ।
ਆਹ ਦੇ ਇੱਥੋਂ ਆਹ ਚੀਜ਼ ਤੋਂ ਆ। ਲੋਈ ਬੰਦਾ ਮਿਲ ਗਿਆ ਆਪਾਂ ਨੂੰ, ਸਿਲਾਈ ਕਰਾਉਣਾ ਕੋਟ ਹੁਣ ਮੁੰਡੇ ਨੇ। ਹੈਂ, ਇਹ ਤੇਰਾ ਡੈਡੀ ਫੌਜ ਚ ਲੈ ਕੇ ਆਇਆ ਸੀ। ਖੱਟਾ ਜਿਹਾ ਰੰਗ ਆ। ਬੱਸ ਪਾਸ ਆਪਾਂ ਉਹ ਮੁੰਡੇ ਨਹੀਂ ਦੇਤਾ। ਮੈਡਮ ਕਹਿੰਦੀ ਉਹਨੂੰ ਫੜਾ ਦੇ ਵੀ ਇਹ ਆਪਦਾ ਸ਼ਨੀ, ਉਹ ਲੁਧਿਆਣੇ ਦਾ ਹੀ ਆ, ਵੀ ਆਪਦਾ ਫੜਾ ਦੂਗਾ ਸ਼ਨੀਵਾਰ ਨੂੰ ਤੈਨੂੰ। ਤੇ ਹੁਣ ਆ ਗਏ ਸੀਗੇ। ਆ ਦੋ ਚਵਲਾਂ ਖੜੀਆਂ ਨੇ, ਆਹ ਦੇ ਮੂਹਰੀ ਖੜੀਆਂ ਨੇ। ਇਹਨਾਂ ਨਾਲ ਹੁਣ ਜਾਂਦੇ ਆ ਕਲਾਸ, ਰੋਟੀ ਰੂਟੀ ਲਪੇਟਦੇ ਆ। ਕਿਉਂ ਬਈ? ਓਕੇ। ਹਾਂ, ਕੀ ਬਣਿਆ? ਫਾਰਮ 'ਚ ਕਾਹਦੇ ਚੱਕੀ ਫਿਰਦੇ ਹੋ?
ਉਹ ਯਾਰ ਫੋਟੋ ਸਟੇਟਾਂ ਨੇ।
ਕਾਹਦੀਆਂ ਨੇ ਇਹ?
ਇਹ ਕੀ ਨੇ ਦੋਈ ਗੱਗੇ?
ਗੂੰਗੇ।
ਗੱਗੇ ਕੀ ਨੇ ਦੋਈ ਇਹ?
ਕਲਾਲ ਵਾਲੀ ਆਈਟਮ।
ਹੱਡ ਪਰੇ ਆਇਆ ਫੁੱਦੂ ਬੰਦਾ। ਆ ਉਹਦਾ ਕਮਲਾ ਮੂਹਰੀ ਮਿਲ ਗਿਆ ਡੰਗਰ। ਕਮਲਾ ਮੂਹਰੀ ਮਿਲ ਗਿਆ।
Hi guys, how are you?
ਕਿਵੇਂ ਗੱਲ ਏ?
ਵਧੀਆ ਮੱਤਾ।
ਓਏ ਉਹ ਕੀ ਕਹਿੰਦੇ ਆ, ਤੇਰਾ ਕੀ ਬਣਿਆ ਪਾਸ ਦਾ?
ਪਾਸ ਵਾਲੇ ਮੈਂ ਜਮਾ ਕਰਾ ਦਿੱਤਾ ਹੋਇਆ।
ਐਂ ਆਉਣਾ ਗਰੁੱਪ 'ਚ ਇਹ ਸਾਰੇ, ਇਹ ਕਤੀੜ ਸਾਰੀ ਪਾਸ ਵਾਲੀ ਆ।
ਤੇਰਾ ਬਣ ਗਿਆ?
ਨਾ।
ਵਧੀਆ, ਯੈਸ, ਇਹਦਾ ਵੀ ਨਹੀਂ ਬਣਿਆ। ਸੋਮਵਾਰ ਇਕੱਠੀ ਚੱਲਾਂਗੇ।
ਹਾਂ, ਮੈਂ ਤਾਂ ਦਿਆ ਆ।
ਕੋਈ ਨਹੀਂ,
ਫੜ ਕੇ ਲਿਆਉਣਾ ਸੋਮਵਾਰ ਨੂੰ।
ਤੂੰ ਹੀ ਦੇਖ।
ਮੂੰਗਫਲੀ ਖਾਣ ਲੱਗੇ ਆ। ਕਿਉਂ ਗੱਗੇ? ਮੂੰਗਫਲੀ ਖਾਣ ਲੱਗਾ ਜੀ। ਮੂੰਗਫਲੀ, ਮੂੰਗਫਲਾ ਕਿੱਥੇ ਗੱਗੇ? ਮੂੰਗਫਲਾ ਚੱਕਤਾ ਯਾਰ। ਉਹ ਉਹਦੇ ਪਿਆ ਆਹ ਮੂੰਗਫਲਾ, ਉਹ ਪਿਆ। ਆਇਓ ਤੁਹਾਨੂੰ ਮੂੰਗਫਲਾ ਦਿਖਾਉਨੇ ਆ ਜੀ। ਕਰੋ ਚੈੱਕ ਮੂੰਗਫਲਾ। ਆਹ ਦੇ, ਇਹਨੂੰ ਕਹਿੰਦੇ ਜੀ ਮੂੰਗਫਲਾ। ਆਹ ਮੂੰਗਫਲੀ ਦੁੱਗਣਾ ਦੁੱਗਣਾ। ਕਿਉਂ ਵੀ ਆਹ ਬਾਈ ਦੀ ਦੁਕਾਨ ਲਾਈ ਆਈ ਉਰੇ। ਕਿੱਥੇ ਲਾਈ ਆ ਬਾਈ, ਦੱਸ ਦੇ। ਨੀਅਰ ਬਾਏ ਅਰੋੜਾ ਪੈਲਸ। ਕਰੋ ਚੈੱਕ। ਸਾਲਾ ਉਹ ਗਾਲ ਨਿਕਲ ਗਈ।
ਕੀ ਹੋ ਗਿਆ?
ਇਹ ਹੁਣ ਕਿੰਨੀ ਲੈਣੀ ਆ? 10 ਰੁਪਏ ਦੀ ਲੈ ਲਈ ਅੱਗੇ।
ਲੈ ਲਓ, ਕਿੰਨੇ ਹੀ ਲੈਣੀ ਆ?
ਪੈਸੇ ਤਾਂ ਹੈ ਨਹੀਂ ਮੇਰੇ ਕੋਲ, ਤਾਂ ਆਪ ਨਹੀਂ ਹੈ।
ਵੀਡੀਓ ਤਾਂ ਨਹੀਂ ਬਣਾਉਂਦਾ?
ਵੀਡੀਓ। ਕਿੰਨੇ ਦੀ ਲਈ ਦੱਸ ਦੇ ਫਿਰ।
ਕਿੰਨੇ ਦੀ ਲੈਣੀ ਆ, ਲੈ ਲਓ।
ਪੰਜ ਦਾ ਠੋਲੂ ਆ। ਇੱਕ 20 ਰੁਪਏ ਕਿਰਾਏ ਨੂੰ ਨੇ 50 ਵਾਲਾ। ਕਾਲਜ ਪਹੁੰਚ ਗਏ ਸੀਗੇ ਆ, ਚੋਬਰ ਮਿਲਿਆ ਨਾਲ ਤੇ ਹੁਣ ਚੱਲੇ ਆਂਗੇ। ਚਾਹ ਵੱਲੋਂ ਆ ਗੱਗੇ, ਗੱਗੇ ਵੱਲੋਂ ਆ ਚਾਹ ਹੀ ਅੱਜ।
ਨਵੇਂ ਬੂਟਾਂ ਦੀ ਪਾਰਟੀ।
ਤੇ ਨਵੇਂ ਬੂਟਾਂ ਦੀ ਪਾਰਟੀ ਆ, ਕਰੋ ਚੈੱਕ ਬੂਟ। ਹੈਂ, ਇੱਧਰ ਦੇਖੋ ਜੀ ਕਾਕਾ। ਕਾਕੇ ਓਏ।
ਬੂਟਾਂ ਨੂੰ ਤਾਂ 5 ਦਿਨ ਹੋ ਗਏ, 6 ਦਿਨ ਲਿਆਂਦਿਆਂ ਨੂੰ।
ਕੋਈ ਨਹੀਂ, ਫਿਰ ਮੈਂ ਵੀ 6-7 ਦਿਨ ਬਾਅਦ ਹੀ ਮਿਲਿਆ। ਪਾਰਟੀ ਤਾਂ ਬਣਦੀ ਆ, ਕਿਉਂ ਵੀ ਕਾਕੇ?
ਛੁੱਟੀਆਂ ਆ ਗਈਆਂ ਦੋ।
ਤੁਸੀਂ ਤਾਂ ਨਹੀਂ ਕਰਨੀ, ਅਸੀਂ ਤਾਂ ਕਰ ਦਾਂਗੇ ਜਵਾਬ।
ਕਰੋ, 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 ਕਰੋ ਫਿਰ, ਕਰੋ ਬਾਈ, ਕਰੋ। ਜੈਂਗੋ ਕੰਮ ਆ, ਇਦੂੰ ਬਾਅਦ ਜਾਣਾ।
ਤੂੰ ਦੱਸ ਕਿੱਦਣ ਕਰਨੀ ਆ?
ਕਰ ਦਾਂਗੇ ਬਾਈ, ਕਰ ਦਾਂਗੇ। ਇੱਦਾਂ ਦੇਖ ਹੁਣ ਇੱਕ ਨਾ, ਸੰਤਰਾ ਚੱਕ ਕੇ ਦਿਖਾਉਂਦੇ ਆ, ਇੱਕ ਮਿੰਟ।
ਛੁੱਟੀ ਦੀ।
ਸੰਤਰੇ ਵਧੀਆ ਨੇ ਬਾਈ, ਲੈ ਲਾਂ ਯਾਰ ਇੱਕ ਖਾਣ ਹੈ। ਬਾਉਣੀ ਕਰ ਲਈ ਬਾਅਦ ਚੋਂ, ਭਲਾ ਸੰਤਰਾ ਦੇ ਦੇ। ਜੈਂਗੋ। ਇਦੂੰ ਬਾਅਦ ਜਾਣਾ ਜੀ, ਬੱਸ ਪਾਸ ਬਣਾਉਣ ਜਾਣਾ ਤੇ ਅੱਜ ਕਾਲਜ ਜਾਏ ਤੇ ਹੁਣ ਜਾਵਾਂਗੇ ਅਗਲੇ ਹਫਤੇ ਸ਼ਨੀਵਾਰ ਨੂੰ। ਇੱਥੇ ਆ ਗਏ ਹੁਣ ਜੀ, ਇੱਥੋਂ ਲੈਣਗੇ ਬੋਤਲਾਂ, ਸਿੱਟਣਗੇ ਅੰਦਰ। ਆਹ ਵੱਧ ਪੀਂਦਾ ਸਾਰਿਆਂ ਨਾਲੋਂ। ਕਿੰਨੀ ਪੀਣੀ ਆ ਓਏ? ਅੰਕਲ ਹੈ ਨਹੀਂ? ਕਰਦੇ ਕਰਦੇ ਫਿਰ। ਹਾਂ ਵੀ, ਤੋ ਕਹਿਣਾ ਚਾਹੋਗੇ? ਹੈਂ? ਕੀ ਸਿਰ ਜਿਹਾ ਮਾਰ ਕੇ ਸਾਰਤਾ, ਪੂਰੀ ਗੱਲ ਦੱਸ।
ਕੀ ਦੱਸੀਏ?
ਦੱਸ ਕੁਝ ਬੋਲ, ਵਿਚਾਰ ਸਾਂਝੇ ਕਰੋ ਕੋਈ ਆਪਣੇ। ਸਿਗਰਟ ਪੀਣ ਆਇਆ ਜੀ ਇਹ।
ਕਾਲਜ ਤੋਂ ਆ ਗਏ ਸੀਗੇ ਘਰੇ। ਕਿਉਂ ਕਾਕਾ ਜੀ? ਕਾਲਜ ਤੋਂ ਘਰੇ ਆ ਗਏ ਸੀ ਤੇ ਹੁਣ ਥੋੜਾ ਕੰਮ ਸੀਗਾ, ਹੁਣ ਮੰਡੀ ਚੱਲਿਆ ਵਾਂ। ਕਿਉਂ ਵੀ?
ਮੈਂ ਤਾਂ ਜਾਣਾ ਨਹੀਂ, ਜਾਓ।
ਮੈਂ ਇਕੱਲੇ ਨਹੀਂ ਜਾਣਾ, ਲੈ ਕੇ ਵੀ ਨਹੀਂ ਜਾਣਾ।
ਜਾਓ। ਜਾਓ, ਜਾਓ ਆਪਦਾ।
ਤੇ ਚਲੋ ਠੀਕ ਹੈ ਜੀ, ਚੱਲੇ ਸੀ ਘਰੇ। ਤੇ ਕਾਂ ਖੜਾ, ਸਰਦਾਰ ਜੀ ਖੜੇ। ਕਿਵੇਂ ਆ? ਵਧੀਆ, ਵਧੀਆ। ਹੋਰ? ਜੈਂਗੋ।
ਜੈਂਗੋ, ਜੈਂਗੋ ਹੈ ਕੰਮ।